ਨਾਲ ਨਾਲ ਲੱਗੇ ਰਹੇ, ਅਰਦਾਸਾਂ ਕਰਦੇ ਰਹੇ, ਅਸੀਂ ਦੇਖਿਆ।
ਜੇ ਆਪਣਿਆਂ ਲਈ ਨਹੀਂ ਕਰਾਂਗੇ ਤਾਂ ਫਿਰ ਹੋਰ ਕਿਹਦੇ ਲਈ ਕਰਾਂਗੇ? ਉਹਦਾ ਜਿਗਰ ਦਾ ਟੁਕੜਾ ਸੀ, ਬਹੁਤ ਪਿਆਰਾ ਇਨਸਾਨ, ਐਸਾ ਇਨਸਾਨ ਮੈਂ ਨਹੀਂ ਦੇਖਿਆ।
ਮਾਨ ਸਾਹਿਬ।
ਚੁੱਪ ਦੇ ਵਿੱਚ ਉਹਨੇ ਜ਼ਿੰਦਗੀ ਕੱਟੀ ਹੈ ਔਰ ਕਿਸੇ ਤੋਂ ਪੁੱਛੋ ਕਿ ਮੈਨੂੰ ਆਹ ਦੇ ਦਿਓ, ਮੈਨੂੰ ਆਹ ਚਾਹੀਦਾ। ਮੇਰਾ ਮੇਰਾ ਬਾਈ ਹੈ ਉੱਥੇ ਤੱਕ ਪਹੁੰਚਿਆ ਵੀ ਮੈਨੂੰ ਕੋਈ ਚੀਜ਼ ਤੋਂ ਚਾਹੀਦਾ।
ਡਿਸਕਲੋਜ਼ ਹੀ ਨਹੀਂ ਕੀਤਾ। ਮਾਨ ਸਾਹਿਬ।
ਮੇਰੇ ਦਾ ਮੇਰੇ ਦਾ ਬਾਹਲੇ ਸਵਾਲ ਨਾ ਕਰੋ।
ਜੀ please, thank you, thank you, thank you, thank you. ਨਾਲ ਨਾਲ ਲੱਗੇ ਰਹੇ, ਅਰਦਾਸਾਂ ਕਰਦੇ ਰਹੇ, ਅਸੀਂ ਦੇਖਿਆ।
ਜੇ ਆਪਣਿਆਂ ਲਈ ਨਹੀਂ ਕਰਾਂਗੇ ਤਾਂ ਫਿਰ ਹੋਰ ਕਿਹਦੇ ਲਈ ਕਰਾਂਗੇ? ਉਹਦਾ ਜਿਗਰ ਦਾ ਟੁਕੜਾ ਸੀ, ਬਹੁਤ ਪਿਆਰਾ ਇਨਸਾਨ, ਐਸਾ ਇਨਸਾਨ ਮੈਂ ਨਹੀਂ ਦੇਖਿਆ।
ਮਾਨ ਸਾਹਿਬ।
ਚੁੱਪ ਦੇ ਵਿੱਚ ਉਹਨੇ ਜ਼ਿੰਦਗੀ ਕੱਟੀ ਹੈ ਔਰ ਕਿਸੇ ਤੋਂ ਪੁੱਛੋ ਕਿ ਮੈਨੂੰ ਆਹ ਦੇ ਦਿਓ, ਮੈਨੂੰ ਆਹ ਚਾਹੀਦਾ। ਮੇਰਾ ਮੇਰਾ ਬਾਈ ਹੈ ਉੱਥੇ ਤੱਕ ਪਹੁੰਚਿਆ ਵੀ ਮੈਨੂੰ ਕੋਈ ਚੀਜ਼ ਤੋਂ ਚਾਹੀਦਾ।
ਡਿਸਕਲੋਜ਼ ਹੀ ਨਹੀਂ ਕੀਤਾ। ਮਾਨ ਸਾਹਿਬ।
ਮੇਰੇ ਦਾ ਮੇਰੇ ਦਾ ਬਾਹਲੇ ਸਵਾਲ ਨਾ ਕਰੋ।
ਜੀ please, thank you, thank you, thank you, thank you. ਨਾਲ ਨਾਲ ਲੱਗੇ ਰਹੇ, ਅਰਦਾਸਾਂ ਕਰਦੇ ਰਹੇ, ਅਸੀਂ ਦੇਖਿਆ।
ਜੇ ਆਪਣਿਆਂ ਲਈ ਨਹੀਂ ਕਰਾਂਗੇ ਤਾਂ ਫਿਰ ਹੋਰ ਕਿਹਦੇ ਲਈ ਕਰਾਂਗੇ? ਉਹਦਾ ਜਿਗਰ ਦਾ ਟੁਕੜਾ ਸੀ, ਬਹੁਤ ਪਿਆਰਾ ਇਨਸਾਨ, ਐਸਾ ਇਨਸਾਨ ਮੈਂ ਨਹੀਂ ਦੇਖਿਆ।
ਮਾਨ ਸਾਹਿਬ।
ਚੁੱਪ ਦੇ ਵਿੱਚ ਉਹਨੇ ਜ਼ਿੰਦਗੀ ਕੱਟੀ ਹੈ ਔਰ ਕਿਸੇ ਤੋਂ ਪੁੱਛੋ ਕਿ ਮੈਨੂੰ ਆਹ ਦੇ ਦਿਓ, ਮੈਨੂੰ ਆਹ ਚਾਹੀਦਾ। ਮੇਰਾ ਮੇਰਾ ਬਾਈ ਹੈ ਉੱਥੇ ਤੱਕ ਪਹੁੰਚਿਆ ਵੀ ਮੈਨੂੰ ਕੋਈ ਚੀਜ਼ ਤੋਂ ਚਾਹੀਦਾ।
ਡਿਸਕਲੋਜ਼ ਹੀ ਨਹੀਂ ਕੀਤਾ। ਮਾਨ ਸਾਹਿਬ।
ਮੇਰੇ ਦਾ ਮੇਰੇ ਦਾ ਬਾਹਲੇ ਸਵਾਲ ਨਾ ਕਰੋ।
ਜੀ please, thank you, thank you, thank you, thank you. ਨਾਲ ਨਾਲ ਲੱਗੇ ਰਹੇ, ਅਰਦਾਸਾਂ ਕਰਦੇ ਰਹੇ, ਅਸੀਂ ਦੇਖਿਆ।
ਜੇ ਆਪਣਿਆਂ ਲਈ ਨਹੀਂ ਕਰਾਂਗੇ ਤਾਂ ਫਿਰ ਹੋਰ ਕਿਹਦੇ ਲਈ ਕਰਾਂਗੇ? ਉਹਦਾ ਜਿਗਰ ਦਾ ਟੁਕੜਾ ਸੀ, ਬਹੁਤ ਪਿਆਰਾ ਇਨਸਾਨ, ਐਸਾ ਇਨਸਾਨ ਮੈਂ ਨਹੀਂ ਦੇਖਿਆ।
ਮਾਨ ਸਾਹਿਬ।
ਚੁੱਪ ਦੇ ਵਿੱਚ ਉਹਨੇ ਜ਼ਿੰਦਗੀ ਕੱਟੀ ਹੈ ਔਰ ਕਿਸੇ ਤੋਂ ਪੁੱਛੋ ਕਿ ਮੈਨੂੰ ਆਹ ਦੇ ਦਿਓ, ਮੈਨੂੰ ਆਹ ਚਾਹੀਦਾ। ਮੇਰਾ ਮੇਰਾ ਬਾਈ ਹੈ ਉੱਥੇ ਤੱਕ ਪਹੁੰਚਿਆ ਵੀ ਮੈਨੂੰ ਕੋਈ ਚੀਜ਼ ਤੋਂ ਚਾਹੀਦਾ।
ਡਿਸਕਲੋਜ਼ ਹੀ ਨਹੀਂ ਕੀਤਾ। ਮਾਨ ਸਾਹਿਬ।
ਮੇਰੇ ਦਾ ਮੇਰੇ ਦਾ ਬਾਹਲੇ ਸਵਾਲ ਨਾ ਕਰੋ।
ਜੀ please, thank you, thank you, thank you.